ਮੈਡਮ, ਕੀ ਗੱਲ ਹੋਈ ਆਪ ਚ ਪਹਿਲਾਂ?
ਸਰ, ਉਹਨਾਂ ਨੇ ਮਤਲਬ ਕਿ ਪਹਿਲਾਂ ਉੱਥੇ ਦਾ ਸਟਾਫ ਆ ਫੁਲਕਾਰੀ ਪੈਲਸ, ਅੱਜ ਮੈਂ ਕੰਮ ਗਈ ਹੋਈ ਸੀਗੀ ਅਤੇ ਮੇਰੇ ਕੁੜੀਆਂ ਦਾ ਸਟਾਫ ਸੀਗਾ ਅਤੇ ਬਾਕੀ ਵੀ ਮੇਰਾ ਸਟਾਫ ਸੀਗਾ। ਅਤੇ ਉੱਥੇ ਕੀ ਉੱਥੇ ਜਿਹੜੇ ਬੀ ਕਲਾਸ ਸੀਗਾ ਨਾ, ਉਹਨਾਂ ਨੇ ਦੋ ਤਿੰਨ ਮੁੰਡਿਆਂ ਨੇ ਡਰਿੰਕ ਕੀਤੀ ਹੋਈ ਸੀਗੀ। ਉਹਨਾਂ ਨੇ ਪਹਿਲਾਂ ਮਤਲਬ ਕਿ ਕਮੈਂਟਬਾਜ਼ੀ ਕੀਤੀ ਆ ਅਤੇ ਮੈਂ ਉਸ ਚੀਜ਼ ਦਾ ਵਿਰੋਧ ਕੀਤਾ। ਉਸ ਤੋਂ ਬਾਅਦ ਫਿਰ ਮਤਲਬ ਕਿ ਉਹਨਾਂ ਉਹ ਹਟੇ ਨਹੀਂ ਉਸ ਚੀਜ਼ ਤੋਂ। ਉਹ ਤੋਂ ਦੁਬਾਰਾ ਫਿਰ ਉਹਨਾਂ ਨੇ ਫਿਰ ਉਸ ਚੀਜ਼ ਨੂੰ ਕੀਤਾ, ਠੀਕ ਹੈ। ਫਿਰ ਬੈਡ ਟੱਚ ਕਰਨ ਦੀ ਉਹਨਾਂ ਨੇ ਉਸ ਚੀਜ਼ ਨੂੰ ਕੀਤਾ। ਫਿਰ ਮੇਰੇ ਨਾਲ ਜਿਹੜਾ ਮੇਰਾ ਸਟਾਫ ਆ, ਮੈਂ ਉਹਨਾਂ ਨੂੰ ਦੱਸਿਆ ਵੀ ਆਹ ਚੀਜ਼ ਦੀ ਕਰਕੇ ਮੈਨੂੰ ਪ੍ਰੋਬਲਮ ਆ ਰਹੀ ਹੈ। ਉਹਨਾਂ ਨੇ ਗੱਲ ਕੀਤੀ ਆ, ਉਹ ਗੱਲ ਕਰਨ ਦੇ ਤੋਂ ਬਾਅਦ 'ਚ ਅਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਆ, ਫੜਿਆ ਆ ਮੈਨੂੰ, ਬੈਡ ਟੱਚ ਕੀਤਾ ਆ। ਫਿਰ ਮੇਰੇ ਸਟਾਫ ਨੇ ਬੁਲਾਇਆ। ਫਿਰ ਮੇਰੇ ਜਦੋਂ ਸਟਾਫ ਮੈਨੂੰ ਬਚਾਉਣ ਦੇ ਲਈ ਆਏ, ਉਹਨਾਂ ਨੇ ਮੈਨੂੰ ਮਾਰਿਆ, ਗਲਤ ਟੱਚ ਕੀਤਾ। ਦਸ ਤੋਂ ਪੰਦਰਾਂ ਬੰਦੇ ਸੀਗੇ ਉਹਨਾਂ ਦੇ, ਠੀਕ ਹੈ। ਜਦੋਂ ਬਚਾਉਣ ਦੇ ਲਈ ਆਏ ਆ, ਉਹਨਾਂ ਸਾਰਿਆਂ ਨੇ ਇਹਨਾਂ ਨੂੰ ਵੀ ਮਾਰਿਆ ਆ।
ਕਿੱਥੇ ਕਿੱਥੇ ਸੱਟਾਂ ਲੱਗੀਆਂ ਤੁਹਾਡੇ?
ਸਰ, ਮੇਰੇ ਫੇਸ 'ਤੇ, ਨੱਕ ਦੇ ਉੱਤੇ, ਮੇਰੇ ਬਾਜੂ ਦੇ ਉੱਤੇ। ਔਰ ਮਤਲਬ ਕਿ ਉਹਨਾਂ ਨੇ ਬਹੁਤ ਗਲਤ ਤਰੀਕੇ ਨਾਲ, ਦਸ ਪੰਦਰਾਂ ਜਾਣੇ ਸੀ ਜਿਨ੍ਹਾਂ ਨੇ ਮੈਨੂੰ ਇੰਨਾ ਬੁਰੀ ਤਰ੍ਹਾਂ ਟੱਚ ਕੀਤਾ ਆ।
ਥੱਲੇ ਵੀ ਸੁੱਟਿਆ।
ਥੱਲੇ ਸੁੱਟਿਆ ਸਰ ਆ ਥੱਲੇ।
ਜਾਣ ਲੱਗੇ ਜਾਣ ਲੱਗੇ ਗੱਡੀ ਦੀ ਭੰਨ ਤੋੜ ਕੀਤੀ ਜਿਹੜੀ।
ਗੱਡੀ ਦੀ ਮਤਲਬ ਕਿ ਭੰਨ ਤੋੜ ਵੀ ਕੀਤੀ ਹੈ, ਠੀਕ ਹੈ। ਮੈਂ ਆਪਣੇ ਆਪ ਨੂੰ ਬਚਾਉਂਦੀ ਰਹੀ, ਮੈਂ ਬੈਠ ਵੀ ਗਈ ਹਾਂ ਨੀਚੇ, ਠੀਕ ਹੈ, ਕਿ ਨਹੀਂ ਮੈਨੂੰ ਇਸ ਤਰ੍ਹਾਂ ਨਾ ਕਰੋ, ਨਾ ਕਰੋ, ਪਰ ਨਹੀਂ।
ਕੋਈ ਹਥਿਆਰ ਵੀ ਸੀ ਉਹਨਾਂ ਦੇ ਕੋਲ?
ਹਾਂਜੀ ਸਰ, ਉਹਨਾਂ ਦੇ ਕੋਲ ਹਥਿਆਰ ਸੀਗੇ।
ਕੀ ਗੱਲ ਹੋਈ ਸੀ ਭਾਜੀ ਆਪਣੇ?
ਭਾਜੀ, ਆਪਾਂ ਫੁਲਕਾਰੀ ਪੈਲਸ ਕੰਮ ਲਾਉਣ ਗਏ ਸੀ ਸਵੇਰੇ। ਸ਼ਾਮ ਨੂੰ ਕੁੜੀਆਂ ਨਾਲ ਉੱਥੇ ਦੇ ਕੋਈ ਬੀ ਕਲਾਸ ਮੁੰਡੇ ਆ ਦੋ ਤਿੰਨ ਜਾਣੇ, ਉਹਨਾਂ ਨੇ ਕੁੜੀਆਂ ਨਾਲ ਛੇੜਛਾੜ ਕੀਤੀ ਉੱਥੇ ਸਟਾਫ ਨਾਲ। ਅਸੀਂ ਉਹਦਾ ਵਿਰੋਧ ਕੀਤਾ ਤਾਂ ਅਸੀਂ ਕਿਹਾ ਜੀ ਤੁਹਾਡੇ ਮੈਨੇਜਰ ਨਾਲ ਗੱਲ ਕਰਨੀ ਹੈ, ਕੀ ਹੋਇਆ ਕੀ ਨਹੀਂ। ਉਹਨਾਂ ਨੇ ਡਰਿੰਕ ਕੀਤੀ ਹੋਈ ਸੀ ਬਹੁਤ ਜ਼ਿਆਦਾ, ਤਾਂ ਉਹਨਾਂ ਨੇ ਗੱਲਬਾਤ ਕੀਤੀ ਆਫਿਸ 'ਚ। ਆਫਿਸ 'ਚ ਆ ਕੇ ਸਾਡੇ ਨਾਲ ਗਾਲੀ ਗਲੋਚ ਕੀਤਾ। ਮੈਂ ਬਾਹਰ ਆਇਆ, ਉਹਨਾਂ ਨੇ ਪੰਦਰਾਂ ਵੀਹ ਮੁੰਡਿਆਂ ਨੇ ਗੰਡਾਸੇ, ਤਲਵਾਰਾਂ, ਕਿਰਚਾ ਵਗੈਰਾ ਜੋ ਰਾਡਾਂ ਰੂਡਾਂ ਸਾਡੇ ਮੇਰੇ ਚਾਰ ਪੰਜ ਮੁੰਡੇ ਸੀ, ਇਹਨਾਂ 'ਤੇ ਅਟੈਕ ਕਰਤਾ ਭਾਜੀ। ਪਤਾ ਹੀ ਨਹੀਂ ਲੱਗਿਆ, ਮਿੰਟੋ ਮਿੰਟ ਹੀ ਅਟੈਕ ਹੀ ਭਾਜੀ ਕਰਤਾ ਸਾਡੇ 'ਤੇ, ਪਤਾ ਨਹੀਂ।
ਪੈਲੇਸ ਦੇ ਵਿੱਚ ਹਥਿਆਰ ਕਿੱਥੋਂ ਆਏ ਨੇ?
ਭਾਜੀ, ਤਾਂ ਹੁਣ ਮੈਨੇਜਰ ਨੂੰ ਪਤਾ। ਫੁਲਕਾਰੀ ਪੈਲਸ ਆ ਭਾਈ ਇਹ ਸਰਾਂ ਰੋਡ 'ਤੇ। ਕਿੱਥੋਂ ਉੱਥੇ ਆ ਰਹੇ, ਕਿੱਥੋਂ ਬੰਦੇ ਆਏ ਭਾਜੀ ਪਤਾ ਹੀ ਨਹੀਂ। ਅਣਪਛਾਤੇ ਬੰਦੇ ਸੀ ਥੋੜ੍ਹੇ ਨੂੰ ਤਾਂ ਮੈਂ ਥੋੜ੍ਹਾ ਜਾਣਦਾ ਆ, ਦੋ ਤਿੰਨ ਨੂੰ ਤਾਂ ਮੈਨੂੰ ਸ਼ਕਲ ਯਾਦ ਆ, ਬਾਕੀ ਭਾਜੀ ਮੈਨੂੰ ਪਤਾ ਨਹੀਂ ਕੀ ਚੱਕਰ ਆ ਜੀ।
ਕਿੰਨੇ ਜਣੇ ਦੇ ਸੱਟਾਂ ਲੱਗੀਆਂ?
ਭਾਜੀ, ਆਪਣੇ ਤਿੰਨ ਚਾਰ ਮੁੰਡਿਆਂ ਦੇ ਸੱਟਾਂ ਲੱਗੀਆਂ, ਇੱਕ ਦੇ ਟਾਂਕੇ ਲੱਗੇ ਆ। ਮੇਰੇ ਭਾਜੀ ਸ਼ਾਇਦ ਬਾਂਹ ਟੁੱਟ ਗਈ, ਪਤਾ ਨਹੀਂ ਐਕਸਰੇ ਕੀ ਜਾਂਦਾ ਕੀ ਨਹੀਂ। ਬਾਕੀ ਸਰ ਸਿਰ ਤੁਸੀਂ ਮੇਰਾ ਦੇਖ ਸਕਦੇ ਆ। ਕੁੜੀਆਂ ਦੇ ਸਰ ਸਾਡੇ ਨਾਲ ਸੀਗੀਆਂ, ਉਹਨਾਂ ਨੇ ਬੜਾ ਕੇ ਚੀਕ ਚਿਹਾੜਾ ਕੀਤਾ। ਉਹਨਾਂ ਦੇ ਵਿਚਾਰਿਆਂ ਦੇ ਰੋਡਾਂ ਰੋਡਾਂ ਮਾਰੀਆਂ ਉਹਨਾਂ ਵੀ, ਤੁਸੀਂ ਦੇਖ ਸਕਦੇ ਆ ਸਰ।
ਭਾਜੀ, ਤੁਹਾਡੇ ਵੀ ਸੱਟਾਂ ਲੱਗੀਆਂ ਨੇ?
ਹਾਂਜੀ ਹਾਂਜੀ ਭਾਜੀ, ਮੇਰੇ ਸਿਰ 'ਚ ਲੱਗੀ ਭਾਜੀ।
ਕਿੰਨੇ ਜਣੇ ਸੀ ਉਹ?
ਉਹ ਭਾਅ ਜੀ ਹੋਣੇ ਹੀ ਹੈ ਜੀ ਪੰਦਰਾਂ ਪੰਦਰਾਂ ਵੀਹ ਜਣੇ ਤਾਂ ਭਾਅ ਜੀ ਹੋਣੇ ਆ।
ਕਿ ਕੋਈ ਗੱਲਬਾਤ ਆਪਣਾ ਗੱਲ ਪਹਿਲੇ ਕੋਈ ਆਪਣੀ ਗੱਲਬਾਤ ਸੀ ਉਹਨਾਂ ਦੇ ਨਾਲ?
ਨਹੀਂ ਨਹੀਂ, ਆਪਣੀ ਨਹੀਂ ਕੋਈ ਗੱਲਬਾਤ ਸੀ ਭਾਅ ਜੀ। ਮੈਂ ਆਇਆ ਸੀ ਦੂਜੇ ਕੰਮ ਤੋਂ, ਮੈਂ ਮੁੰਡੇ ਲੈ ਕੇ ਜਾਣੇ ਸੀ ਉੱਥੋਂ ਹੋਰ ਕੰਮ 'ਤੇ। ਜਦੋਂ ਮੈਂ ਉੱਥੇ ਪਹੁੰਚਿਆ, ਉੱਥੇ ਥੋੜ੍ਹਾ ਜਿਹਾ ਜਿੱਦਾਂ ਇਹਨਾਂ ਦਾ ਬਹਿਸ ਬਸਈਆ ਕੁਛ ਹੋਇਆ ਸੀ ਅਤੇ ਮੈਂ ਜੀ ਉਸ ਤੋਂ ਬਾਅਦ ਮੈਂ ਉੱਥੇ ਖੜ੍ਹ ਗਿਆ। ਚਲੋ ਬਹਿਸ ਬਸਈਆ ਹੋਇਆ, ਉਹ ਤੋਂ ਬਾਅਦ ਪਤਾ ਨਹੀਂ ਜੀ ਕਿੱਥੋਂ ਮੁੰਡੇ ਆਏ, ਉਹ ਰਾਡਾਂ ਰੂਡਾਂ ਉਹਨਾਂ ਦੇ ਕੋਲ ਸੀ, ਖੰਡੇ ਸੀ, ਹੋਰ ਬਹੁ ਹੋਰ ਕਿਰਚਾਂ ਕੁਰਚਾਂ ਵੀ ਸੀਗੀਆਂ ਜੀ। ਉਹਨੇ ਇੱਕਦਮ ਹੀ ਹੱਲਾ ਬੋਲਤਾ ਜੀ।